ਅਗਲੀ ਗੱਲ ਆ ਗਈ ਹੈ ਅਫਵਾਹਾਂ ਦੀ ਤੇ ਜਾਂ ਧਰਮ ਨਾਲ ਸੰਬੰਧਿਤ ਅੱਥਾਂ ਦੀ ਤੋੜ ਮਰੋੜ ਦੀ ਉਹ ਇੰਨੇ ਵੱਡੇ ਪੱਧਰ ਦੇ ਉੱਪਰ ਹੋ ਰਹੀ ਹੈ ਕਿ ਮਿਥਹਾਸ ਕਿਵੇਂ ਇਤਿਹਾਸ ਬਣਦਾ ਜਾ ਰਿਹਾ ਔਰ ਉਸ ਮਿਥਹਾਸ ਨੂੰ ਇਤਿਹਾਸ ਬਣੇ ਹੋਏ ਰੂਪ ਨੂੰ ਤੁਸੀਂ ਹੁਣ ਕਦੀ ਵੀ ਬਦਲ ਨਹੀਂ ਸਕਦੇ ਮੈਂ ਤੁਹਾਨੂੰ ਇੱਕ ਉਦਾਹਰਨ ਦਿੰਦਾ ਪੰਚਮ ਪਾਤਸ਼ਾਹ ਦਾ ਸ਼ਹੀਦੀ ਦਿਹਾੜਾ ਆ ਰਿਹਾ ਪਿਛਲੇ ਸਾਲ ਕਿਸੇ ਸ਼ਰਾਰਤੀ ਨੇ ਇੱਕ ਪੋਸਟ ਜਿਹੜੀ ਸੀ ਉਹ ਪਬਲਿਸ਼ ਕੀਤੀ ਹੈ ਉਹਨੇ ਕਿਹਾ ਕਿ ਜਦੋਂ ਪਾਤਸ਼ਾਹ ਨੂੰ ਤਸੀਹੇ ਦਿੱਤੇ ਜਾ ਰਹੇ ਸੀ ਤੇ ਉਦੋਂ ਚੰਦੂ ਦੀ ਨੌ ਜਿਹੜੀ ਹੈ ਨਾ ਗੁਰੂ ਪਾਤਸ਼ਾਹ ਦੇ ਪੀਣ ਦੇ ਵਾਸਤੇ ਸ਼ਰਬਤ ਲੈ ਕੇ ਆਈ ਤੇ ਪਾਤਸ਼ਾਹ ਨੂੰ ਉਸਨੇ ਬੜੇ ਆਪਣੇ ਗਹਿਣੇ ਦੇ ਕੇ ਜੇਲ੍ਹ ਦੇ ਵਿੱਚ ਪਹਿਰੇਦਾਰਾਂ ਨੂੰ ਫਿਰ ਉਹ ਅੰਦਰ ਆਈ ਫਿਰ ਉਹ ਸ਼ਰਬਤ ਪਿਆਇਆ ਤੇ ਉਹਦੇ ਚੋਂ ਜਿਹੜੀ ਸ਼ਬੀਲ ਦੀ ਪ੍ਰਕਿਰਿਆ ਸੀ ਉਹ ਸ਼ੁਰੂ ਹੋ ਗਈ ਸਿੱਖਾਂ ਨੇ ਸ਼ਬੀਲ ਵਰਤੋਣੀ ਸ਼ੁਰੂ ਕਰ ਦਿੱਤੀ ਹੁਣ ਅਸੀਂ ਉਸ ਪੋਸਟ ਨੂੰ ਇੰਨਾ ਜ਼ਿਆਦਾ ਪ੍ਰਕਾਸ਼ਿਤ ਕੀਤਾ ਇੰਨਾ ਸ਼ੇਅਰ ਕੀਤਾ ਇਦਾਂ ਇੱਕ ਦੂਜੇ ਨਾਲ ਸਾਂਝਾ ਕੀਤਾ ਕਿ ਉਹ ਅੱਜ Google Search ਦੇ ਵਿੱਚ ਆ ਗਈ ਹੈ ਉਹਦੇ ਕਰੋੜਾਂ ਸ਼ੇਅਰਸ ਨੇ ਤੁਸੀਂ ਕਦੀ ਵੀ ਹੁਣ ਬਾਰ-ਬਾਰ ਰਿਪੋਰਟ ਕਰਕੇ ਵੀ ਉਹਨੂੰ ਕੱਢ ਨਹੀਂ ਸਕਦੇ ਕਿਉਂਕਿ ਜਿੰਨੀ ਵਾਰੀ ਉਹ ਸ਼ੇਅਰ ਹੋਈ ਹੈ ਓਨੀ ਵਾਰੀ ਤੱਕ ਤੁਸੀਂ ਉਸ ਦੀ ਵਿਰੋਧਤਾ ਕਰਨੀ ਨਹੀਂ ਇੱਕ ਵਾਰੀ ਅਸੀਂ ਸ਼ੇਅਰ ਕੀਤੀ ਕਿ ਲਓ ਸਾਨੂੰ ਤੇ ਸ਼ਬੀਲ ਦਾ ਇਤਿਹਾਸ ਲੱਭ ਗਿਆ ਪਰ ਕਦੀ ਅਸੀਂ ਸ਼ਬੀਲ ਸ਼ਬਦ ਅਰਬੀ ਚੋਂ ਕਿਵੇਂ ਆਉਂਦਾ ਹੈ ਮਹਾਨ ਕੋਸ਼ ਦੇ ਚਕਾਨ ਸਿੰਘ ਦਾਪਾ ਨੂੰ ਪੜਨ ਦੀ ਕੋਸ਼ਿਸ਼ ਕੀਤੀ ਕਦੀ ਅਸੀਂ ਸੋਚਿਆ ਕਿ ਚੰਦੂ ਦੀ ਨੌ ਨੂੰ ਗੁਰਸਿੱਖੀ ਦੇ ਵਿੱਚ ਦਾਇਰੇ ਚ ਲਿਆ ਕੇ ਸ਼ਬੀਲ ਲਾਉਣ ਦੀ ਜਿਹੜੀ ਹੈ ਸਿੱਖਾਂ ਦੇ ਵਿੱਚ ਮਰਿਆਦਾ ਹੈ ਉਹਦੀ ਮੁਖੀ ਬਣਾਉਣ ਦੇ ਪਿੱਛੇ ਕਿਹੜੀ ਵਿਚਾਰਧਾਰਾ ਕੰਮ ਕਰ ਰਹੀ ਹੈ ਕਦੀ ਅਸੀਂ ਸੋਚਿਆ ਕਿ 1925 ਦੇ ਵਿੱਚ ਜਿਹੜੀਆਂ ਰਚਨਾਵਾਂ ਲਿਖੀਆਂ ਗਈਆਂ ਉਹ 90 ਸਾਲ ਬਾਅਦ ਸਾਡੀ ਸੋਚ ਕਿਵੇਂ ਪ੍ਰਵਾਹਿਤ ਹੋ ਰਹੀਆਂ ਨੇ ਕਦੀ ਸੋਚਿਆ ਸੀ ਨਹੀਂ ਸੋਚਿਆ ਸੀ ਸ਼ਬੀਲ ਦਾ ਭਾਵ ਹੈ ਪਾਣੀ ਦੀ ਜਗਾ ਔਰ ਜਿਹੜੀ ਸ਼ਬੀਲ ਹੈ ਉਹ ਪੰਚਮ ਪਾਸ਼ਾ ਤੋਂ ਪਹਿਲਾਂ ਵੀ ਲੱਗਿਆ ਕਰਦੀ ਸੀ ਜਦੋਂ ਵੀ ਸੰਗਤਾਂ ਕਾਬਲ ਤੋਂ ਆਉਂਦੀਆਂ ਸੀ ਦੂਰ ਦਰੇਡੇ ਤੋਂ ਗਰਮੀ 'ਚ ਆਉਂਦੀਆਂ ਸੀ ਤੇ ਉਸ ਵੇਲੇ ਕੋਈ ਆ ਗਲੂਕੋਜ਼ ਨਹੀਂ ਸੀ ਹੁੰਦੇ ਉਸ ਵੇਲੇ ਗਲੂਕੋਜ਼ ਲੈਵਲ ਸਭ ਤੋਂ ਵੱਧ ਗੁੜ ਦੇ ਵਿੱਚ ਹੁੰਦਾ ਸੀ ਤੇ ਗੁੜ ਦਾ ਪਾਣੀ ਘੋਲ ਕੇ ਪਿਆ ਜਾਂਦਾ ਸੀ ਜਦੋਂ ਵੀ ਸੰਗਤਾਂ ਆਉਂਦੀ ਸੀ ਇੰਨਾ ਜ਼ਰੂਰੀ ਹੈ ਕਿ ਜਦੋਂ ਪੰਚਮ ਪਾਸ਼ਾ ਦਾ ਸ਼ਹੀਦੀ ਦਿਹਾੜਾ ਸੀ ਗਰਮੀ ਬਹੁਤ ਹੁੰਦੀ ਤੇ ਜਿੰਨੀਆਂ ਵੀ ਸੰਗਤਾਂ ਮਨਾਉਣ ਵਾਸਤੇ ਆਉਂਦੀਆਂ ਸੀਗੀਆਂ ਦੂਰੋਂ ਦੂਰੋਂ ਘੋੜਿਆਂ ਤੇ ਜਾਂ ਪੈਦਲ ਤੁਰ ਕੇ ਆਉਂਦੀਆਂ ਸੀ ਤੇ ਗੁੜ ਦਾ ਸ਼ਰਬਤ ਹੀ ਪਿਆ ਜਾਂਦਾ ਸੀ ਪਰ ਚੰਦੂ ਦੇ ਨਾਲ ਹੁਣ ਕਿਉਂ ਜੋੜੀ ਗਈ ਚੰਦੂ ਦੇ ਨਾਲ ਇਸ ਕਰਕੇ ਜੋੜੀ ਗਈ 1920-25 ਤੋਂ ਬਾਅਦ ਇੱਕ ਕਿਤਾਬ ਆਉਂਦੀ ਹੈ ਜਿਹੜੀ ਹਿੰਦੂ ਮਾਸਭਾ ਬਣੀ ਜਿਹਦੇ ਵਿੱਚੋਂ ਆਰਐਸਐਸ ਬਣੀ ਉਹਦਾ ਮੁਖੀ ਸੀ ਗੋਲ ਵਰਕਰ ਗੋਲ ਵਰਕਰ ਦੇ ਨਾਲ ਇੱਕ ਹੋਰ ਸੀ 사ਵਰਕਰ 사ਵਰਕਰ ਦੀ ਇੱਕ ਕਿਤਾਬ ਸੀ ਦਾ 6 ਗਲੋਰੀਅਸ ਪੇजेस ਆਫ ਇੰਡੀਅਨ ਹਿਸਟਰੀ ਉਹਦਾ ਬਾਅਦ ਵਿੱਚ ਹਿੰਦੀ ਅਨੁਵਾਦ ਛਪਿਆ ਭਾਰਤੀ ਇਤਿਹਾਸ ਕੇ 6 ਸਵਰਨਿਏ ਪ੍ਰਿਸ਼ਟ ਭਾਰਤੀ ਇਤਿਹਾਸ ਦੇ 6 ਸਵੈਰੀ ਪੰਨੇ ਉਹਨਾਂ ਸੁਨਹਿਰੀ ਪੰਨਿਆਂ ਦੇ ਵਿੱਚ ਇੱਕ ਕਹਾਣੀ ਹੈ ਚੰਦੂ ਦੀ ਔਰ ਕਹਾਣੀ ਕਿਵੇਂ ਦੀ ਹੈ ਕਹਿੰਦਾ ਹੈ ਕਿ ਗੁਰੂ ਅਰਜਨ ਸਾਹਿਬ ਜਿਹੜੇ ਸੀ ਉਹਨਾਂ ਨੂੰ 2 ਕਰੋੜ ਰੁਪਈਆ ਜੁਰਮਾਨਾ ਕੀਤਾ ਗਿਆ ਤੇ ਗੁਰੂ ਸਾਹਿਬ ਦੇ ਸਿੱਖ ਇਸ ਜੁਰਮਾਨੇ ਨੂੰ ਨਾ ਦੇ ਸਕੇ ਤੇ ਕੇਵਲ ਤੇ ਕੇਵਲ ਚੰਦੂ ਹੀ ਐਸਾ ਗੁਰ ਸਿੱਖ ਸੀ ਆ ਸ਼ਬਦ ਨੇ ਕੇਵਲ ਤੇ ਕੇਵਲ ਚੰਦੂ ਹੀ ਐਸਾ ਗੁਰਸਿੱਖ ਸੀ ਜਿੰਨੇ ਪੂਰੀ ਕੋਸ਼ਿਸ਼ ਕੀਤੀ ਕਿ ਮੈਂ ਸਾਰੇ ਪੈਸੇ ਦੇ ਕੇ ਆਪਣੀ ਹਵੇਲੀ ਤੱਕ ਵੇਚ ਕੇ ਗੁਰੂ ਸਾਹਿਬ ਦੀ ਜਾਨ ਬਚਾ ਸਕਦਾ ਹੁਣ ਉਹ ਜਿਹੜੀ ਸਕੀਮ ਸੀ ਇੰਨੀ ਜ਼ਿਆਦਾ ਸਿਰੇ ਨਾ ਚੜ ਸਕੀ ਕਿ ਚੰਦੂ ਨੂੰ ਹੁਣ ਸਿੱਖੀ ਦੇ ਧਾਰੇ ਚ ਲਿਆਂਦਾ ਜਾਵੇ ਜਿਹੜੀ ਗੱਲ ਪਰਮਪਾਲ ਨੇ ਸ਼ੁਰੂ ਕੀਤੀ ਸੀ ਕਿ ਜਦੋਂ ਪਤਾ ਲੱਗਾ ਕਿ ਤਲਵਾਰਾਂ ਖਤਮ ਨਹੀਂ ਕਰਦੀਆਂ ਤੇ ਬੋਧਿਕਤਾ ਖਤਮ ਕਰੋ ਜਦੋਂ ਪਤਾ ਲੱਗਾ ਕਿ ਸਿਰ ਵੱਡਿਆਂ ਨਹੀਂ ਮਰਦੇ ਤੇ ਸਿਰ ਦੀ ਸੋਚ ਬਦਲ ਦਿਓ ਜਦੋਂ ਪਤਾ ਲੱਗਿਆ ਕਿ ਨਿਆਰਾਪਨ ਕਕਾਰਾਂ 'ਚ ਰਹਿ ਕੇ ਖਤਮ ਨਹੀਂ ਹੁੰਦਾ ਤਾਂ ਕਕਾਰਾਂ ਦੀ ਪਰਿਭਾਸ਼ਾ ਬਦਲ ਦਿਓ ਜਦੋਂ ਪਤਾ ਲੱਗਾ ਕਿ ਵਿਚਾਰਧਾਰਕ ਤੌਰ ਤੇ ਇਹ ਉੱਚੇ ਨੇ ਵਿਚਾਰਧਾਰਾ ਨੂੰ ਬਦਲ ਦਿਓ ਵਿਪਰਨ ਕੀ ਰੀਤ ਇੰਨਾ 'ਚ ਲੈ ਆਓ ਵਿਪਰਨ ਕੀ ਰੀਤ ਆਵੇਗੀ ਗੁਰੂ ਦੀ ਪ੍ਰੀਤ ਟੁੱਟੇਗੀ ਗੁਰੂ ਦੀ ਪ੍ਰੀਤ ਟੁੱਟੇਗੀ ਤੇ ਨਿਆਰਾਪਨ ਖਸ ਤਬ ਹੁਣ ਉਸ ਵੇਲੇ ਸਰਦਾਰ ਗੰਡਾ ਸਿੰਘ ਵਰਗੇ ਸੂਝਵਾਨ ਵਿਦਵਾਨ ਸੀ ਸਰਦਾਰ ਕਰਮ ਸਿੰਘ ਸਟੋਰੀਅਨ ਵਰਗੇ ਵਿਦਵਾਨ ਸੀ ਜਿਨ੍ਹਾਂ ਨੇ ਉਸ ਵੇਲੇ ਤੁਸਕੇ ਜ਼ਹਾਂਗੀਰੀ ਸਿਆਸਤੋ ਆਬਾਯਾਸਾ ਤੇ ਮਕਤੂਬਾਤ ਦੇ ਇਮਾਮ ਰਹਿਬਾਨੀ ਇਹ ਸਾਰੇ ਖਰੜੇ ਇਕੱਠੇ ਕਰਕੇ ਜਵਾਬ ਦੇ ਦਿੱਤਾ ਕਿ ਜਿਹੜਾ ਚੰਦੂ ਹੈ ਉਹ ਸਹਿਕਾਰਨਤਾ ਹੈ ਇੰਨਾ ਵੱਡਾ ਕਾਰਨ ਨਹੀਂ ਪਰ ਗੁਰੂ ਸਾਹਿਬ ਦੀ ਸ਼ਹਾਦਤ ਦੇ ਵਿੱਚ ਸਹਿਕਾਰਨ ਦੇ ਵਿੱਚੋਂ ਉਸ ਦੀ ਭੂਮਿਕਾ ਨੂੰ ਰੱਦ ਨਹੀਂ ਕੀਤਾ ਜਾ ਸਕਦਾ ਉਸ ਤੋਂ ਬਾਅਦ ਜਦੋਂ ਪੰਚਮ ਪਾਤਸ਼ਾਹ ਦਾ 2006 ਦੇ ਵਿੱਚ ਸ਼ਹੀਦੀ ਦਿਹਾੜਾ ਮਨਾਇਆ ਜਾ ਰਿਹਾ ਸੀ ਤੇ ਸੁਸ਼ਮਾ ਸਵਰਾਜ ਨੇ ਫਿਰ ਇਹੀ ਗੱਲ ਕੀਤੀ ਆਪ ਨੂੰ ਯਾਦ ਹੋਵੇਗਾ ਸਾਰੀ ਅਕਾਲੀ ਲੀਡਰਸ਼ਿਪ ਸਟੇਜ ਤੇ ਬੈਠੀ ਸੀ ਉਦੋਂ ਵੀ ਜਿਹੜੇ ਚੰਗੇ ਸਿੱਖ ਵਿਦਵਾਨ ਸੀ ਉਹਨਾਂ ਨੇ ਜਵਾਬ ਦਿੱਤਾ ਇਹ ਗੱਲ ਫਿਰ ਠੱਪੀ ਗਈ ਪਿਛਲੇ ਸਾਲ ਇਹਨੂੰ ਕਿਸ ਰੂਪ ਚ ਚੁੱਕਿਆ ਗਿਆ ਕਿ ਚੰਦੂ ਦੀ ਨੌ ਜਿਹੜੀ ਹੈ ਉਹ ਗੁਰੂ ਘਰ ਦੀ ਸ਼ਰਧਾਲੂ ਸੀ ਹੁਣ ਖਿਆਲ ਕਰਿਓ ਜਦੋਂ ਹਰਗੋਬਿੰਦਪੁਰ ਸਾਹਿਬ 6ਵੇਂ ਪਾਤਸ਼ਾਹ ਦੇ ਉੱਪਰ ਭਗਵਾਨ ਦਾਸ ਘੇਰੜ ਹਮਲਾ ਕਰਦਾ ਤੇ ਉਹਦੇ ਨਾਲ ਚੰਦੂ ਦਾ ਪੁੱਤਰ ਕਰਮਚੰਦ ਹੀ ਸੀ ਤੇ ਹੋ ਸਕਦਾ ਹੈ ਕਿ ਚੰਦੂ ਦਾ ਪੁੱਤਰ ਕਰਮਚੰਦ ਤੇ ਗੁਰੂ ਸਾਹਿਬ ਛੇਵੇਂ ਪਾਤਸ਼ਾਹ ਦੇ ਪਰਕ ਭਗਵਾਨ ਦਾਸ ਘੇੜੜ ਦੇ ਨਾਲ ਹਮਲਾਵਰ ਹੋ ਕੇ ਆਇਆ ਹੋਵੇ ਤੇ ਉਹਦੀ ਨਾਲ ਗੁਰੂ ਸਾਹਿਬ ਨੂੰ ਸ਼ਰਬਤ ਪੀ ਆਉਂਦੀ ਹੋਵੇ ਤੇ ਦੂਜੀ ਗੱਲ ਕੀ ਇਸਲਾਮੀ ਕੈਦਖਾਨੇ ਦੇ ਵਿੱਚ ਔਰਤ ਜਾ ਸਕਦੀ ਹੈ ਇਸਲਾਮ ਇਸ ਗੱਲ ਦੀ ਇਜਾਜ਼ਤ ਹੀ ਨਹੀਂ ਦਿੰਦਾ ਸੋ ਨਾ ਕੋਈ ਸਰੋਤ ਨਾ ਕੋਈ ਆਥੈਂਟਿਕ ਹਿਸਟੋਰੀਕਲ ਜਿਹੜਾ ਸੀ ਸਾਡੇ ਕੋਲ ਸੋਰਸ ਨਾ ਕਿਸੇ ਗੱਲ ਤੋਂ ਇਤਿਹਾਸ ਦੇ ਵਿੱਚ ਇੰਨੀ ਵੱਡੀ ਮਲਾਵਟ ਕਰ ਦਿੱਤੀ ਕਿ ਅੱਜ ਤੁਸੀਂ ਗੂਗਲ ਦੇ ਉੱਪਰ ਸ਼ਬੀਲ ਸਰਚ ਕਰਦੇ ਹੋ ਉਹੀ ਕਹਾਣੀ ਆ ਰਹੀ ਹੈ ਹੁਣ ਇਸ ਕਹਾਣੀ ਨੂੰ ਬੱਚਿਆਂ ਦੇ ਮਨ ਚ ਕਿਵੇਂ ਕੱਢੋ ਸਵਾਲ ਇਹ ਕਿ ਸੋਸ਼ਲ ਮੀਡੀਆ ਦੇ ਉੱਪਰ ਇੱਕ ਗਲਤ ਜਾਣਕਾਰੀ ਅਸੀਂ ਸਿੱਖਾ ਨਹੀਂ ਭਾਵੇਂ ਕਿ ਆਈ ਕਿਸੇ ਹੋਰ ਸੋਚ ਦੇ ਵਿੱਚੋਂ ਸਿੱਖਾਂ ਨੇ ਹੀ ਉਸ ਕਹਾਣੀ ਨੂੰ ਇੰਨਾ ਜ਼ਿਆਦਾ ਪ੍ਰਕਾਸ਼ਿਤ ਕਰ ਦਿੱਤਾ ਕਿ ਅੱਜ ਤੁਸੀਂ ਅੰਗਰੇਜ਼ੀ ਦੇ ਵਿੱਚ ਪੰਜਾਬੀ ਦੇ ਵਿੱਚ ਹਿੰਦੀ ਦੇ ਵਿੱਚ ਕਿਸੇ ਵੀ ਭਾਸ਼ਾ ਦੇ ਵਿੱਚ ਮੋਬਾਈਲ ਤੇ ਜਾ ਕੇ ਸ਼ਬੀਲ ਸ਼ਬਦ ਦੀ ਹਿਸਟਰੀ ਤੇ ਉਹਦੇ ਅਰਥ ਜਿਹੜੇ ਆ ਉਹਨਾਂ ਦੀ ਖੋਜ ਕਰੋ ਸਰਚ ਕਰੋ ਤੁਹਾਡੇ ਸਾਹਮਣੇ ਕਹਾਣੀ ਆਉਂਦੀ ਹੈ ਕਿਵੇਂ ਕੱਢੋਗੇ ਇਸ ਇਤਿਹਾਸ ਦੇ ਵਿੱਚੋਂ ਇਹਦੇ ਪਿੱਛੇ ਦੋਸ਼ੀ ਕੌਣ ਆ ਅਸੀਂ ਆਪ ਸਾਨੂੰ ਸਾਰਿਆਂ ਨੂੰ ਦੋਸ਼ ਸਵੀਕਾਰ ਕਰਨਾ ਪਵੇਗਾ ਕਿ ਸਾਡੇ ਕੋਲ ਕੋਈ ਵੀ ਪੋਸਟ ਆਉਂਦੀ ਹੈ ਕੋਈ ਵੀ ਜਾਣਕਾਰੀ ਆਉਂਦੀ ਹੈ ਅਸੀਂ ਇੱਕ ਮਾਣ ਮਹਿਸੂਸ ਕਰਦੇ ਹਾਂ ਜਾਂ ਸਾਡੇ ਮਨ ਦੇ ਵਿੱਚ ਇੱਕ ਬਹੁਤ ਵੱਡਾ ਫਤੂਰ ਭਰ ਚੁੱਕਾ ਕਿ ਮੈਂ ਪਹਿਲਾਂ ਸ਼ੇਅਰ ਕਰ ਦੇਵਾਂ ਪੜਾ ਭਾਵੇਂ ਨਾ ਪੜਾਂ ਮੈਂ ਸ਼ੇਅਰ ਕਰ ਦਵਾਂ ਮੈਂ ਲਾਈਕ ਕਰ ਦਵਾਂ ਮੈਂ ਕਮੈਂਟ ਕਰ ਦਵਾਂ ਲੋਕੀ ਕਹਿਣ ਬੜੀ ਵੱਡੀ ਖੋਜ ਕੀਤੀ ਹੈ ਮਾਫ਼ ਕਰਨਾ ਖੋਜ ਇੰਜ ਨਹੀਂ ਹੁੰਦੀ ਪੂਰਜ ਹੁੰਦੀ ਹੈ ਕਿ ਕੋਈ ਵੀ ਤੱਤ ਤੁਹਾਡੇ ਸਾਹਮਣੇ ਆਉਂਦਾ ਡਾਕਟਰ ਗੰਡਾ ਸਿੰਘ ਇੱਕ ਬੜੀ ਵੱਡੀ ਗੱਲ ਕਰਦੇ ਨੇ ਕਹਿੰਦੇ ਮਨੋ ਕਲਪਨਾ ਇਤਿਹਾਸ ਦੇ ਵਿੱਚ ਪਾਪ ਹੁੰਦੀ ਹੈ ਜੇਕਰ ਮਨੋ ਕਲਪਨਾ ਇਤਿਹਾਸ ਦੇ ਵਿੱਚ ਪਾਪ ਹੈ ਤੇ ਮਨੋ ਕਲਪਿਤ ਇਤਿਹਾਸ ਨੂੰ ਪ੍ਰਚਾਰਿਤ ਕਰ ਦੇਣਾ ਕਿੰਨਾ ਵੱਡਾ ਪਾਪ ਹੋਵੇਗਾ ਅਸੀਂ ਕਰ ਰਹੇ ਹਾਂ ਸਾਰੇ ਗੁਨਾਹ ਕਰ ਰਹੇ ਹਾਂ ਕੋਈ ਵੀ ਸਾਡੇ ਕੋਲ ਜਾਣਕਾਰੀ ਆਉਂਦੀ ਹੈ ਅਸੀਂ ਬਿਨਾਂ ਸੋਚਣ ਤੋਂ ਬਿਨਾਂ ਸਮਝਣ ਤੋਂ ਬਿਨਾਂ ਐਨਾਲਾਈਜ਼ ਕਰਨ ਤੋਂ ਉਸੇ ਤਰ੍ਹਾਂ ਚੁੱਕਦੇ ਹਾਂ ਅੱਗੇ ਗਰੁੱਪਾਂ ਦੇ ਵਿੱਚ ਪਾ ਦਿੰਦੇ ਹਾਂ ਅਸੀਂ ਕਦੀ ਨਹੀਂ ਸੋਚਦੇ ਕਿ ਜਿਉਂ-ਜਿਉਂ ਇਹ ਗਰੁੱਪਾਂ ਦੇ ਵਿੱਚ ਪ੍ਰਕਾਸ਼ਿਤ ਹੁੰਦੀ ਹੈ ਇਹ ਪ੍ਰਸਾਰਤ ਹੁੰਦੀ ਹੈ ਜਿਉਂ-ਜਿਉਂ ਇਸ ਦੇ ਵਿਊਜ਼ ਵਧਦੇ ਨੇ ਤਿਉਂ-ਤਿਉਂ ਇਹ ਗੂਗਲ ਸਰਚ ਦੇ ਵਿੱਚ ਆਉਂਦੀ ਹੈ ਤੇ ਜਿਹੜੀ ਚੀਜ਼ ਸਰਚ 'ਚ ਆ ਜਾਂਦੀ ਹੈ ਉਸ ਤੋਂ ਬਾਅਦ ਕਦੀ ਵੀ ਸਾਡੇ ਕੋਲ ਰਿਪੋਰਟਸ ਕਰਨ ਦੇ ਉਹਨੇ ਸਾਧਨ ਨਹੀਂ ਹੁੰਦੇ ਕਿ ਅਸੀਂ ਉਸ ਨੂੰ ਸੋਸ਼ਲ ਮੀਡੀਆ ਦੇ ਵਿੱਚ ਝੁੱਕ ਸਕੀ ਹੈ ਉਹ ਇਤਿਹਾਸ ਦਾ ਇੱਕ ਰੂਪ ਬਣ ਜਾਂਦੀ ਸੀਮਤ ਥਾਸ ਇਤਿਹਾਸ ਦਾ ਰੂਪ ਬਣ ਗਈ ਅੱਜ ਕਿਵੇਂ ਤੁਸੀਂ ਇਸ ਇਤਿਹਾਸ 'ਚੋਂ ਕੱਢੋਗੇ